ਮੋਰਚਾ ਪੂਰਾ ਡਟਿਆ ਹੋਇਆ ਨੌਜਵਾਨ ਯੋਧੇਨ ਖੜੇ ਆ ਡਟੇ ਪੂਰੇ ਸਾਰਾ ਦਿਨ ਅੱਜ ਖਨੌਰੀ ਦੇ ਉੱਤੇ ਤੇ ਸ਼ੰਭੂ ਦੇ ਉੱਤੇ ਜਦੋਂ ਜਦ ਚੱਲਦੀ ਰਹੀ ਆ ਬਹੁਤ ਮੁੰਡੇ ਆਪਣੇ ਜ਼ਖਮੀ ਵੀ ਹੋਏ ਆ ਇਹ ਕੱਲੀਆਂ ਰਬੜ ਦੀਆਂ ਗੋਲੀਆਂ ਨਹੀਂ ਮਾਰਦੇ ਇੱਕ ਹੋਰ ਗਿਰਟ ਜਿਹੇ ਦੀਆਂ ਗੋਲੀਆਂ ਉਹ ਵੀ ਮਾਰੀ ਜਾਂਦੇ ਆ ਇਹ ਆਪਣੇ ਮੁੰਡਿਆਂ ਦਾ ਬਾਹਾਂ ਦੇ ਵਿੱਚ ਵੀ ਲੱਤਾਂ ਤੇ ਛਾਤੀ ਤੇ ਸਿਰ ਦੇ ਵਿੱਚ ਡਾਂਗਾ ਕਾਫੀ ਨੁਕਸਾਨ ਹੋਇਆ ਐਸ ਵੇਲੇ ਤੱਕ 45 ਆਪਣੇ ਜਾਣਿਆਂ ਦੀ ਜਿਹੜੀ ਲਿਸਟ ਆ ਉਹ 45 ਜਾਣੇ ਆਪਣੇ ਜ਼ਖਮੀ ਹੋਏ ਆ ਜਾਂ ਹਸਪਤਾਲ ਤਾਂ ਗਏ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਬਾਈ ਇੱਕ ਤਾਂ ਘਰੇ ਨਾ ਹੁਣ ਬੈਠੋ ਜਾਨਾ। ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ। ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਆਂ ਵੀ ਜਿਹੜਿਆਂ ਨੂੰ ਲੱਗਦਾ ਹਲੇ ਘਰੇ ਬੈਠਿਆ ਨੂੰ ਵੀ ਜਿਹੜਾ ਇਹਦਾ ਇਕੱਲੀ ਕਿਸਾਨੀ ਦਾ ਮਸਲਾ, ਇਹਦਾ ਇਕੱਲੀ ਐਮਐਸਪੀ ਦਾ ਮਸਲਾ, ਇਹਦਾ ਫਸਲਾਂ ਦੇ ਭਾਅ ਵਧਾਉਣ ਨੂੰ ਫਿਰਦੇ ਆ ਤਾਂ ਇਹ ਮਸਲੇ ਨੇ ਨਹੀਂ। ਇਹ ਮਸਲਾ ਭਰਾ ਭੋਜ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ ਇਹ ਤੁਹਾਡੀ ਹੋਣ ਦਾ ਮਸਲਾ ਉਹ ਇੰਨੇ ਖਤਰਨਾਕ ਕਾਨੂੰਨ ਨੇ ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ ਪੂਰਾ ਯੂਰਪ ਸੜਕਾਂ ਤੇ ਆ ਅਫਰੀਕਾ ਦੇ ਕਈ ਮੁਲਕ ਸੜਕਾਂ ਤੇ ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ ਇਹ ਨਿਊ ਵਰਲਡ ਆਰਡਰ ਦੇ ਖਿਲਾਫ ਇਹ ਨੀਤੀਆਂ ਦੇ ਖਿਲਾਫ ਉਹਨਾਂ ਨੇ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਕਿਵੇਂ ਸਕੰਜਾ ਕਸਣਾ ਕਿਵੇਂ ਤੁਹਾਡੇ ਜਿਹੜੇ ਕੁਦਰਤੀ ਵਸੀਲੇ ਨੇ ਤੁਹਾਡੀ ਧਰਤੀ ਹਵਾ ਪਾਣੀ ਦੇ ਉੱਤੇ ਕਿਵੇਂ ਕਬਜ਼ੇ ਕਰਨੇ ਨੇ ਤੁਹਾਡੇ ਇਤਿਹਾਸ ਤੁਹਾਡੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ ਭਰਾਓ ਇਹ ਤੁਹਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਆ ਤੁਹਾਡੀਆਂ ਹੋਣ ਦਾ ਸਵਾਲ ਆ ਤੁਹਾਡੀ ਹੋਣ ਤੇ ਖਤਰਾ ਖੜਾ ਹੋ ਗਿਆ ਤੁਹਾਡੀਆਂ ਨਸਲਾਂ ਦਾ ਸਵਾਲ ਆ ਸੋ ਮੇਰਾ ਵੀਰੇ ਕਰਾਂਜ ਬੈਠੇ ਨਾ ਸੋਚੋ ਵੀ ਆਪਾਂ ਬਚੇ ਰਹਿ ਜਾਾਂਗੇ ਜੇ ਬਈ ਇਹ ਕਾਨੂੰਨ ਬਣ ਗਏ ਇਹ ਇੱਥੇ ਨਹੀਂ ਗੱਲ ਖੜੀ ਵੀ ਠੀਕ ਆ ਐਮਐਸਪੀ ਦੇ ਲੜ ਰਹੇ ਨਹੀਂ ਇਕੱਲੇ ਐਮਐਸਪੀ ਤੇ ਨਹੀਂ ਲੜ ਰਹੇ ਲੜਾਈ ਤਾਂ ਉਹ ਆ ਮੋਦੀ ਵਰਗੇ ਅਮਿਤ ਸ਼ਾਹ ਵਰਗੇ ਦਾ ਪਿਆਦੇ ਨੇ ਮੋਹਰੇ ਨੇ ਨਿਊ ਵਰਲਡ ਆਰਡਰ ਵਾਲਿਆਂ ਦੇ ਜਿਹੜਾ ਪੂਰਾ ਦੁਨੀਆ ਦਾ ਕਾਰਪੋਰੇਟ ਪੂਰੀ ਦੁਨੀਆ ਨੂੰ ਕਿਵੇਂ ਕਾਬੂ ਚ ਕਰਨਾ ਹੈ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਇਹ ਉਹਦੇ ਸਰ ਮੋਹਰੇ ਨੇ ਉਹਦੇ ਜਿਹੜੇ ਤਿਆਰ ਕੀਤੇ ਕਾਨੂੰਨ ਨੇ ਉਹਨਾਂ ਨੂੰ ਅੱਗੇ ਲਾਗੂ ਕਰਨ ਤੇ ਜ਼ੋਰ ਲਾ ਰਹੇ ਆ ਭਰਾਵੋ ਸੋ ਬੇਨਤੀ ਆ ਭਾਈ ਤੁਹਾਨੂੰ ਹੱਥ ਬੰਨ੍ਹ ਕੇ ਕਿ ਯਾਰ ਆਪਾਂ ਹੁਣ ਇੱਥੇ ਸਾਡੀ ਅਣਖ ਦਾ ਵੀ ਸਵਾਲ ਆ ਇਹ ਜਬਰਦਸਤ ਮੁਕਾਬਲਾ ਜੋ ਜਬਰ ਟਾਇਆ ਜਾ ਰਿਹਾ ਲਗਾਤਾਰ ਦੋ ਦਿਨ ਹੋ ਗਏ ਦੋ ਦਿਨਾਂ ਦੇ ਵਿੱਚ ਸਾਡੇ ਘੱਟੋ ਘਾਟ 2 300 ਜਾਨਾ ਸਾਡਾ ਜ਼ਖਮੀ ਹੋ ਚੁੱਕਿਆ ਬੁਰੀ ਤਰ੍ਹਾਂ ਲੱਤਾਂ ਵੀ ਕਈਆਂ ਦੀਆਂ ਟੁੱਟੀਆਂ ਨੇ ਇੱਥੇ ਬਾਹਾਂ ਟਟੰਗਾਂ ਨੇ ਸਿਰ ਪਾਟੇ ਨੇ ਗੋਲੀਆਂ ਵੱਜੀਆਂ ਨੇ ਰਬੜ ਦੀਆਂ ਵੀ ਤੇ ਦੂਜੀਆਂ ਵੀ ਇਹ ਗਿਲਟ ਜਿਹੀਆਂ ਵੀ ਇਹ ਜਬਰਦਸਤ ਮੁਕਾਬਲਾ ਸਬਰ ਨਾਲ ਵੀ ਆਪਾਂ ਕਰਨਾ ਏਕੇ ਨਾ ਕਰਨਾ ਹੈ ਦ੍ਰਿੜਤਾ ਨਾਲ ਕਰਨਾ ਹੈ ਦਲੇਰੀ ਯੁਰਤ ਨਾਲ ਕਰਨਾ ਮੇਰਾ ਵੀਰ ਹੁਣ ਘਰੇ ਨਾ ਬੈਠੋ ਅਸੀਂ ਫਲਾਣੀ ਜਥੇਬੰਦੀ ਵਾਲੇ ਆ ਜੀ ਫਲਾਣੀ ਪਾਰਟੀ ਵਾਲੇ ਛੱਡ ਦਿਓ ਬਈ ਜਿੱਥੇ ਬੰਦੀਆਂ ਛੱਡ ਦਿਓ ਪਾਰਟੀਆਂ ਹੁਣ ਤੁਹਾਡੀ ਪੰਜਾਬ ਦੇ ਲੋਕੋ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ ਅੱਜ ਲੜ ਪੇ ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ ਬੱਚੀਆਂ ਰਹਿਣਗੀਆਂ ਤੁਹਾਡੀ ਸੱਭਿਆਤਾ ਜਿਉਂਦੀ ਰਹੂਗੀ ਅੱਜ ਕਰਾਂ ਜਿ ਬੜ ਕੇ ਮੁੜ ਕੇ ਅੱਖਾਂ 'ਚ ਤੁਹਣ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਬਾਈ ਕੋਈ ਪਸਤਾਉਣ ਦਾ ਫਾਇਦਾ ਨਹੀਂ ਕਿਉਂਕਿ ਮੋਦੀ ਪਹਿਲੇ ਹੀ ਕਹੀ ਜਾਂਦਾ ਹੈ ਪਾਰਲੀਮੈਂਟ 'ਚ ਬੋਲਿਆ ਮੋਦੀ ਕਿ ਸਾਡਾ ਅਗਲਾ ਸੈਸ਼ਨ ਵੱਡੇ ਫੈਸਲੇ ਲੈਣ ਦਾ ਸੈਸ਼ਨ ਆ ਵੱਡੇ ਫੈਸਲਿਆਂ ਦੇ ਭਾਵੋ ਸਾਰੇ ਕਾਨੂੰਨ ਦੁਨੀਆ ਦੇ ਵਿੱਚ ਲਾਗੂ ਹੋਣੇ ਆ ਤੁਸੀਂ ਕਰਕੇ ਬੇਨਤੀ ਆ ਬਾਈ ਸਾਨੂੰ ਸਾਰਿਆਂ ਨੂੰ ਭਾਗ ਤੋਂ ਬਾਦ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਅਰਦਾਸ ਕਰੋ ਹੋਕੇ ਦਿਵਾਓ ਲੰਗਰ ਪ੍ਰਸ਼ਾਦੇ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਟਰੈਕਟਰ ਜੋ ਵੀ ਸਾਧਨਾ ਲੈ ਕੇ ਇੱਧਰ ਨੂੰ ਆਓ ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਖਜੂਰੀ ਹੈ ਇੱਕ ਤਾਂ ਸਾਨੂੰ ਚਾਹੀਦਾ ਰੇਤੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ ਉਹ ਵੀ ਲੈ ਕੇ ਆਓ ਮਿੱਟੀ ਦੀਆਂ ਰੇਤ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਇੱਥੇ ਹਾਈਡਰੇ ਤੇ ਜਿਹੜੀਆਂ ਪੋਖ ਲੈਣ ਨਾਲ ਮਸ਼ੀਨਾਂ ਨੇ ਉਹਦੀ ਵੀ ਜ਼ਰੂਰਤ ਆ ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜਬੂਤੀ ਕੀਤੀ ਹੋਈ ਆ ਵਿਚਾਲੇ ਇੱਧਰ ਕੰਦ ਕੱਢ ਕੇ ਇੱਟਾਂ ਦੀ ਦੂਜੇ ਪਾਸੇ ਕੰਦ ਕੱਢ ਕੇ ਵਿਚਾਲੇ 5-5 ਫੁੱਟ ਕੰਕਰੀਟ ਤੇ ਸਰੀਆ ਪਾ ਕੇ ਆ ਜਿਵੇਂ ਵਲੈਂਟਰ ਪਾਉਨੇ ਆ ਐ ਪਾਏ ਹੋਇਆ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਐ 5-5 7-7 ਲੇਹਰਾਂ ਐ ਲੈਣਾ ਖੜੀਆਂ ਕੀਤੀਆਂ ਹੋਈਆਂ ਨੇ ਐ ਦਵਾਰਾਂ ਤਾਹਾਂ ਤਾਹ 15-15 ਫੁੱਟੀਆਂ ਤੇ 5-5 ਫੁੱਟ ਚੌੜੀਆਂ ਆ ਸਾਰੀ ਜਦੋਂ ਜਦ ਕਰਕੇ ਦੇਖ ਲਈ ਟਰੈਕਟਰਾਂ ਦਾ ਕੋਈ ਫੋਨ ਹੀ ਪੈਂਦਾ ਜੀ ਸੀ ਬੀ ਦਾ ਫੋਨ ਬਹੁਤ ਘੱਟ ਪਊਗਾ ਕੋਕ ਲੈਣ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ ਉਹ ਲਿਆ ਸਕਦੇ ਆ ਉਹ ਲੈ ਕੇ ਆਓ ਤੇ ਜਾਂ ਵੱਧ ਤੋਂ ਵੱਧ ਜਿਹੜੀ ਅਸਲ ਲੋਡ ਹੈ ਮਿੱਟੀ ਦੀ ਲੋਡ ਆ ਬਈ ਇੱਥੇ ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ ਚੋਂ ਮਿੱਟੀ ਦੀਆਂ ਰੇਤੇ ਦੀਆਂ ਭਰ ਕੇ ਲਿਆ ਸਕਦੇ ਆ ਉਹ ਵੱਧ ਤੋਂ ਵੱਧ ਬਈ ਖਨੌਰੀ ਵਾਲੇ ਪਾਸੇ ਵੀ ਸਿੰਘੂ ਵਾਲੇ ਪਾਸੇ ਵੀ ਜਿੱਥੇ ਤੁਹਾਨੂੰ ਲੋਟ ਨਾਲ ਨੇੜੇ ਲੱਗਦਾ ਹੈ ਦੂਨਾ ਪਾਸਿਆਂ ਦੇ ਉੱਤੀ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਕਲੈਨ ਮਸ਼ੀਨਾਂ ਦੀ ਬਾਈ ਲੋਡ ਹੈ ਕੱਲ ਨੂੰ ਹੁਣ ਮੇਰਾ ਵੀਰ ਖਿੱਚ ਦੇ ਬਾਈ ਬਣ ਕੇ ਬਹੀ ਰਾ ਇਧਰ ਨੂੰ ਮੋਰਚੇ ਵੱਲ ਨੂੰ ਤੇ ਮੋਰਚਾ ਫਤਿਹ ਹੋਊਗਾ ਮੋਰਚਾ ਚੜ੍ਹਦੀ ਕਲਾ ਚ ਸਾਰੇ ਯੋਧੇ ਚੜ੍ਹਦੀ ਕਲਾ ਜੇ ਬੇਸ਼ੱਕ ਮਾਰੇ ਲੱਤਾਂ